ਸਤਿ ਸ਼੍ਰੀ ਅਕਾਲ, Zee Punjab Haryana Himachal ਦੇ ਨਾਲ ਤੁਸੀਂ ਲਗਾਤਾਰ ਜੁੜੇ ਹੋਏ ਹੋ। ਮੈਂ ਹਾਂ ਤੁਹਾਡਾ ਮੇਜ਼ਬਾਨ ਕ੍ਰਿਸ਼ਨ ਸਿੰਘ। 8 ਵਜੇ ਪ੍ਰਾਈਮ ਟਾਈਮ ਲੈ ਕੇ ਹਾਜ਼ਰ ਹਾਂ। ਸਾਡੇ ਦੋ ਵੱਡੇ ਇੰਪੋਰਟੈਂਟ ਇਸ਼ੂ ਰਹਿਣਗੇ। ਸਭ ਤੋਂ ਪਹਿਲੇ ਇਸ਼ੂ 'ਚ ਅਸੀਂ ਕਰਨਲ ਬਾਠ ਤੇ ਗੱਲਬਾਤ ਕਰਾਂਗੇ। ਦੂਜਾ ਵੱਡਾ ਸਾਡਾ ਡਿਸਕਸ਼ਨ ਦਾ ਪਾਰਟ ਰਹੇਗਾ ਬਜਟ, ਕਿਉਂਕਿ ਕੱਲ ਬਜਟ ਪੇਸ਼ ਹੋਣ ਜਾ ਰਿਹਾ ਹੈ। ਤਾਂ ਸਭ ਤੋਂ ਪਹਿਲੇ ਮੁੱਖ ਮੁੱਦੇ ਦੀ ਗੱਲ ਦੇ ਵਿੱਚ ਅਸੀਂ ਕਰਨਲ ਬਾਠ ਅਤੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਦਰਮਿਆਨ ਜਿਹੜੀ ਲੜਾਈ ਹੋਈ ਹੈ, ਉਸ ਲੜਾਈ ਨੇ ਪੰਜਾਬ ਦੇ ਵਿੱਚ ਇੱਕ ਵੱਖਰੀ ਛਾਪ ਛੱਡ ਦਿੱਤੀ ਹੈ। ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਅਤੇ ਸੀਨੀਅਰ ਫੌਜ ਦੇ ਅਫਸਰਾਂ ਨੂੰ ਜੁਆਇੰਟਲੀ ਪ੍ਰੈਸ ਕਾਨਫਰੰਸ ਕਰਨੀ ਪੈ ਰਹੀ ਹੈ ਕਿ ਮਾਮਲਾ ਪੁਲਿਸ ਬਨਾਮ ਫੌਜ ਦਾ ਨਹੀਂ ਹੈ। ਪੰਜਾਬ ਇੱਕ ਸੈਂਸਿਟਿਵ ਸਟੇਟ ਹੈ, ਪੰਜਾਬ ਇੱਕ ਬਾਰਡਰ ਸਟੇਟ ਹੈ। ਕਰਨਲ ਬਾਠ ਦੇ ਮਾਮਲੇ ਦੇ ਵਿੱਚ ਬਾਈ ਨੇਮ ਪੁਲਿਸ ਅਫਸਰਾਂ ਤੇ FIR ਦਰਜ ਹੋਈ। ਇਸ ਦੇ ਬਾਵਜੂਦ ਮੁੱਖ ਮੰਤਰੀ 31 ਤਾਰੀਖ ਨੂੰ ਪਰਿਵਾਰ ਦੇ ਨਾਲ ਮੁਲਾਕਾਤ ਕਰ ਸਕਦੇ ਹੈ। ਤਾਂ ਇਸ ਵਿਚਾਲੇ ਧਰਨਾ ਪ੍ਰਦਰਸ਼ਨ ਜਿਹੜਾ ਪਟਿਆਲੇ ਲੱਗਿਆ ਹੋਇਆ ਸੀ, ਉਸ 'ਚ ਕੀ ਭਰੋਸਾ ਦਿੱਤਾ ਗਿਆ, ਪਰਿਵਾਰ ਹਾਈ ਕੋਰਟ ਕਿਉਂ ਗਿਆ, ਕਈ ਵੱਡੇ ਸਵਾਲ ਨੇ। ਪੁਸ਼ਪਿੰਦਰ ਬਾਠ ਅਤੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਦੌਰਾਨ ਜਿਹੜੀ ਲੜਾਈ ਹੋਈ ਹੈ, ਉਹ ਕਿਉਂ ਹੋਈ, ਕੌਣ-ਕੌਣ ਜ਼ਖਮੀ ਸੀ, MLR report ਕੀ ਕੁਝ ਬਿਆਨ ਕਰ ਰਹੀਆਂ ਨੇ, ਪੁਸ਼ਪਿੰਦਰ ਬਾਠ ਦੇ ਕਿੰਨੀਆਂ ਸੱਟਾਂ ਲੱਗੀਆਂ, ਇਸ ਦੇ ਨਾਲ SHO ਦੀ ਮੈਡੀਕਲ ਰਿਪੋਰਟ ਜਿਹੜੀ MLR report ਹੁੰਦੀ ਹੈ, ਜਿਹੜੀ ਕਾਨੂੰਨੀ ਪੱਖ ਬਣਦੀ ਹੈ, ਉਸ 'ਚ ਕੀ ਕੁਝ ਦਿਖਾਇਆ ਗਿਆ, ਬਹੁਤ ਵੱਡੇ ਐਸਪੈਕਟ ਨੇ। ਜਾਂ ਫਿਰ ਇਸ ਪੂਰੇ ਮਸਲੇ ਤੇ ਜੇ ਜ਼ੀਰੋ ਟੋਲਰੈਂਸ ਦਾ ਜ਼ਿਕਰ ਹੋ ਰਿਹਾ ਹੈ, ਆਖਰਕਾਰ ਮੰਗ ਫਿਰ ਕਿੱਥੇ ਖੜੀ ਹੈ, ਕਿਉਂ CBI ਜਾਂਚ ਮੰਗੀ ਜਾ ਰਹੀ ਹੈ? ਬਹੁਤ ਵੱਡੇ ਸਵਾਲ ਨੇ। ਇਹਨਾਂ ਸਵਾਲਾਂ ਦਾ ਅਸੀਂ ਉੱਤਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਸ਼ੁਰੂਆਤ ਕਰਨ ਜਾ ਰਹੇ ਹਾਂ। ਤਿੰਨ ਵੱਡੇ ਇੰਪੋਰਟੈਂਟ ਸਵਾਲ, ਆਖਰਕਾਰ ਪੰਜਾਬ ਵਰਸਸ ਫੌਜ ਦਾ ਇਹ ਮਸਲਾ ਕਿਉਂ ਬਣਦਾ ਜਾ ਰਿਹਾ? ਪੰਜਾਬ ਪੁਲਿਸ Vs ਫੌਜ ਕਿਉਂ ਬਣਾਇਆ ਜਾ ਰਿਹਾ? ਇਹ ਵੱਡਾ ਸਵਾਲ ਡੀਜੀਪੀ ਨੇ ਆਪਣੇ ਸ਼ਬਦਾਂ ਦੇ ਵਿੱਚ ਵਰਤਿਆ ਕਿ ਇਸ ਮਸਲੇ ਨੂੰ ਇਸ ਤਰੀਕੇ ਨਾਲ ਨਹੀਂ ਲਿਆ ਜਾਣਾ ਚਾਹੀਦਾ। ਪਰਿਵਾਰ ਨੇ ਕਰਨਲ ਕੁੱਟਮਾਰ ਤੇ ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ ਤੋਂ ਜਾਂਚ ਕਿਉਂ ਮੰਗੀ ਹੈ? ਪੰਜਾਬ ਦੀ ਪੁਲਿਸ ਤੇ ਭਰੋਸਾ ਕਿਉਂ ਨਹੀਂ ਹੈ? ਇਸ ਦਾ ਉੱਤਰ ਜਾਣਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਦੂਜਾ ਵੱਡਾ ਸਾਡਾ ਸਵਾਲ ਰਹੇਗਾ, ਜ਼ਖਮੀ ਪੁਲਿਸ ਮੁਲਾਜ਼ਮਾਂ ਦੀ ਮੰਗ ਤੇ ਕਾਰਵਾਈ ਕਿਉਂ ਨਹੀਂ ਹੋਈ? ਇਹ ਵੀ ਇੱਕ ਗੱਲ ਜਿਹੜੀ ਆ ਰਹੀ ਹੈ ਕਿ MLR report ਜਿਹੜੇ ਪੁਲਿਸ ਮੁਲਾਜ਼ਮ ਸੀ, ਉਹਨਾਂ ਨੇ ਵੀ ਕਿਹਾ ਕਿ ਅਸੀਂ ਵੀ ਜ਼ਖਮੀ ਸੀ, ਪਰ ਕੋਈ ਕਾਰਵਾਈ ਨਹੀਂ ਹੋਈ। ਇਹ ਉਹਨਾਂ ਪੁਲਿਸ ਮੁਲਾਜ਼ਮਾਂ ਦਾ ਪੱਖ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਪੂਰੇ ਸਿਨੈਰੀਓ ਵਿੱਚ ਕੀ ਕੀ ਕਿਸ ਕਿਸ ਦਾ ਪੱਖ ਹੈ। ਤੀਜਾ ਸਾਡਾ ਵੱਡਾ ਸਵਾਲ ਰਹੇਗਾ, ਕੁੱਟਮਾਰ ਦੀ ਘਟਨਾ ਪਿੱਛੇ ਪੁਲਿਸ ਬਨਾਮ ਫੌਜ ਦੀ ਜੇ ਸਥਿਤੀ ਬਣ ਰਹੀ ਹੈ ਤਾਂ ਇਹਦੇ ਨੁਕਸਾਨ ਕੀ ਹੋ ਸਕਦੇ ਹੈ, ਕਿਉਂਕਿ ਸਿੱਧੇ ਤੌਰ ਤੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਅਤੇ ਫੌਜ ਦੇ ਸੀਨੀਅਰ ਅਫਸਰ ਇਸ ਗੱਲ ਦਾ ਜ਼ਿਕਰ ਕਰ ਰਹੇ ਸੀ ਕਿ ਸਾਨੂੰ ਟਾਈਮ ਬਾਉਂਡ ਇਨਵੈਸਟੀਗੇਸ਼ਨ ਚਾਹੀਦੀ ਹੈ, ਫੌਜ ਆਖਰ ਤੱਕ ਇਸ ਕੇਸ ਨੂੰ ਟੈਕਲ ਕਰੇਗੀ? ਤਾਂ ਚਰਚਾ ਦੀ ਸ਼ੁਰੂਆਤ ਕਰਾਂਗੇ। ਸਾਬਕਾ ਐਸਪੀਆਈ ਤਜਿੰਦਰ ਸਿੰਘ ਸਾਡੇ ਨਾਲ ਫੋਨ ਲਾਈਨ ਜ਼ਰੀਏ ਜੁੜੇ ਹੈ। ਉਸ ਤੋਂ ਬਾਅਦ ਹੋਰ ਮਹਿਮਾਨ ਵੀ ਸਾਡੇ ਨਾਲ ਜੁੜਨਗੇ। ਤਜਿੰਦਰ ਜੀ, ਤੁਹਾਡਾ ਵੀ ਲੰਬਾ ਤਜਰਬਾ ਰਿਹਾ ਹੈ, ਐਸਪੀ ਇਨਵੈਸਟੀਗੇਸ਼ਨ ਤੁਸੀਂ ਰਿਟਾਇਰਡ ਹੋਏ, ਤਾਂ ਅਜਿਹੀਆਂ ਘਟਨਾਵਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੜਾਈ ਦੀਆਂ ਸਾਹਮਣੇ ਆਉਂਦੀਆਂ ਨੇ, ਪਰ ਇਸ ਘਟਨਾ ਦੇ ਵਿੱਚ ਪੁਲਿਸ ਬਨਾਮ ਫੌਜ ਜੇ ਬਣਿਆ, ਕੌਣ ਲੋਕ ਸੀ ਬਣਾਉਣ ਵਾਲੇ?
ਇਸ ਤਰ੍ਹਾਂ ਜੀ, ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਤੇ ਇਹ ਐਕਚੁਅਲ ਦੇ ਵਿੱਚ ਜੇ ਆਮ ਸੋਚਿਆ ਜਾਵੇ ਤਾਂ ਪੁਲਿਸ ਵੱਲੋਂ ਮਿਸਹੈਂਡਲ ਹੋ ਗਿਆ ਇਹ ਕੇਸ। ਸ਼ੁਰੂ ਦੇ ਵਿੱਚ ਜੇ ਜੋ ਜਿਸ ਤਰ੍ਹਾਂ ਘਟਨਾ ਵਾਪਰੀ ਸੀ ਉਸੇ ਮੁਤਾਬਕ ਕਾਰਵਾਈ ਹੋ ਜਾਂਦੀ ਤਾਂ ਕੋਈ ਐਡਾ ਇਸ਼ੂ ਨਹੀਂ ਬਣਨਾ ਸੀਗਾ। ਜਿਹੜੇ ਮੁਲਾਜ਼ਮ ਸੀਗੇ ਜਿਹਨਾਂ ਨਾਲ ਲੜਾਈ ਹੋਈ ਸੀ, ਹੁਣ ਉਹ ਕਹਿ ਰਹੇ ਨੇ ਕਿ ਵੀ ਸਾਡੇ ਵੀ ਸੱਟਾਂ ਵੱਜੀਆਂ। ਇਹੀ MLR, ਇਹੀ ਸੱਟਾਂ ਪਹਿਲੇ ਦਿਨ ਉਸੇ ਟਾਈਮ ਕਿਉਂ ਨਹੀਂ ਸਾਹਮਣੇ ਆਈਆਂ? ਇਹ ਚੀਜ਼ਾਂ ਯਾਨੀ ਕਿ ਪੁਲਿਸ ਨੇ ਪੈਚਅਪ ਕਰਨ ਦੇ ਵਾਲੇ ਪਾਸੇ ਨੂੰ ਜ਼ਿਆਦਾ ਪੈ ਗਈ, ਬਜਾਏ ਕਿ ਤੁਰੰਤ ਕਾਰਵਾਈ ਕਰਦੀ। ਜੋ ਕੁਝ ਹੋਇਆ ਸੀ, ਘਟਨਾ ਹੋਇਆ ਸੀ, ਇਹਨਾਂ ਦੇ ਵੱਜੀਆਂ ਸੀ, ਉਹਨਾਂ ਦੇ ਵੱਜੀਆਂ ਸੀ, ਉਸ ਦੀ ਪਹਿਲੇ ਦਿਨ ਹੀ ਕਾਰਵਾਈ ਹੋ ਜਾਂਦੀ ਤਾਂ ਐਡਾ ਵੱਡਾ ਰੌਲਾ ਨਹੀਂ ਪੈਣਾ ਸੀ। ਮੇਨ ਇਹ ਵਧਣ ਦਾ ਕਾਰਨ ਇਹ ਹੈ ਕਿ ਪੁਲਿਸ ਪੈਚਅਪ ਵਾਲੇ ਪਾਸੇ ਪੈ ਗਈ, ਦੂਜੀ ਪਾਰਟੀ ਨੂੰ ਤੁਸੀਂ ਹੋਰ ਮੌਕਾ ਦੇਤਾ, ਉਹਨਾਂ ਨੂੰ ਵੀਡੀਓ ਵੀ ਮਿਲ ਗਈਆਂ। ਬਾਕੀ ਇਹਦੇ ਵਿੱਚ ਜ਼ਿਆਦਾ ਜਿਹੜਾ ਪੁਲਿਸ ਬਨਾਮ ਫੌਜ ਹੈ, ਇਹ ਤਾਂ ਬਹੁਤ ਹੀ ਗਲਤ ਯਾਨੀ ਕਿ ਹੈਗਾ। ਇਹਨੂੰ ਤੂਲ ਦੇਣ ਵਾਲੇ ਆਪਾਂ ਦੇਖ ਹੀ ਲਿਆ, ਵੱਖ-ਵੱਖ ਟਾਈਮ ਤੇ ਕਿਸੇ ਨਾ ਕਿਸੇ ਦਾ ਪੁਲਿਸ ਨੇ ਕੋਈ ਕੇਸ ਕੀਤਾ ਹੁੰਦਾ, ਕੁਛ ਹੁੰਦਾ, ਇਦਾਂ ਦੇ ਲੋਕ ਯਾਨੀ ਕਿ ਵਿੱਚ ਪੈ ਕੇ ਇਸ ਚੀਜ਼ ਨੂੰ ਤੂਲ ਦੇ ਰਿਹਾ, ਜਿਹੜੀ ਕਿ ਬਹੁਤ ਮੰਦਭਾਗੀ ਗੱਲ ਹੈ। ਇਹ ਐਡਾ ਤੂਲ ਦੇਣ ਵਾਲੀ ਗੱਲ ਨਹੀਂ ਹੈਗੀ। ਹੋ ਜਾਂਦਾ ਝਗੜਾ, ਹੋ ਜਾਂਦਾ ਝਗੜਾ ਦੋਨੇ ਧਿਰਾਂ ਦੀ ਜਦੋਂ ਕਿਤੇ ਨਾ ਕਿਤੇ ਕਹਾ ਸੁਣੀ ਹੋ ਜਾਂਦੀ ਹੈ, ਉਸ ਤੋਂ ਬਾਅਦ ਝਗੜਾ ਹੋ ਜਾਂਦਾ, ਇਹ ਇੱਕ ਆਮ ਹੀ ਹੋ ਜਾਂਦਾ। ਇਹਦੇ ਵਿੱਚ ਜ਼ਰੂਰੀ ਨਹੀਂ ਵੀ ਪੁਲਿਸ ਤੇ ਕਰਨਲ ਹੀ ਹੋਏ ਹੋਣੇ, ਆਮ ਲੋਕਾਂ 'ਚ ਵੀ ਹੁੰਦਾ। ਆਪਾਂ ਕਿੰਨੇ ਵਾਰੀ ਦੇਖਿਆ, ਕੋਈ ਪਾਰਕਿੰਗ ਨੂੰ ਲੈ ਕੇ ਇੱਥੇ ਆਪਣੇ ਸਨਾਈਪਰ 'ਚ ਹੋਇਆ, ਉਹ ਮੁੰਡੇ ਦੇ ਮੁੱਕਾ ਮਾਰਿਆ ਵਿਚਾਰੇ ਨੂੰ, ਦੂਸਰੇ ਬੰਦੇ ਦੀ ਜਾਨ ਹੀ ਚਲੀ ਗਈ।
ਜੀ।
ਇਦਾਂ ਦੇ ਝਗੜੇ ਆਮ ਹੀ ਇੱਕ ਵਰਤਾਰਾ ਹੈਗਾ ਹਿਊਮਨ ਬੀਇੰਗ ਦਾ, ਲੇਕਿਨ ਇਹਨੂੰ ਤੂਲ ਬਹੁਤ ਜ਼ਿਆਦਾ ਦਿੱਤੀ ਗਈ ਹੈ, ਜਿਹੜੀ ਕਿ ਬਹੁਤ ਗਲਤ ਗੱਲ ਹੈਗੀ ਆ। ਇਹਦੇ ਵਿੱਚ ਇਨਸਾਫ ਜ਼ਰੂਰ ਹੋਣਾ ਚਾਹੀਦਾ, ਦੋਨਾਂ ਧਿਰਾਂ ਨੂੰ ਜ਼ਰੂਰ ਸੁਣਿਆ ਜਾਣਾ ਚਾਹੀਦਾ।
ਜੀ, ਠੀਕ ਹੈ। ਤਾਂ ਜਸਵਿੰਦਰ ਕੌਰ ਬਾਠ ਖੁਦ ਸਾਡੇ ਨਾਲ ਜੁੜ ਚੁੱਕੇ ਨੇ। ਜਸਵਿੰਦਰ ਕੌਰ ਜੀ, ਮੈਂ ਸਵਾਗਤ ਕਰਦਾ ਤੁਹਾਡਾ। ਤਾਂ ਪਰਿਵਾਰ CBI ਜਾਂਚ ਕਿਉਂ ਮੰਗ ਰਿਹਾ ਹੈ? ਕੀ ਤੁਹਾਨੂੰ ਪੰਜਾਬ ਦੀ ਪੁਲਿਸ ਤੇ ਭਰੋਸਾ ਨਹੀਂ ਹੈ? ਪੁਲਿਸ ਨੇ FIR ਵੀ ਦਰਜ ਕੀਤੀ ਹੈ, ਪਰ ਦੇਰੀ ਨਾਲ ਕੀਤੀ ਹੈ।
ਤਾਂ ਜਸਵਿੰਦਰ ਕੌਰ ਬਾਠ ਸਾਡੇ ਨਾਲ ਜੁੜਨਗੇ, ਉਹਨਾਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਨੈਟਵਰਕ ਇਸ਼ੂਜ਼ ਕਰਕੇ ਸਾਡੀ ਗੱਲਬਾਤ ਨਹੀਂ ਹੋ ਸਕੀ। ਤਜਿੰਦਰ ਜੀ, ਅਸੀਂ ਦੇਖ ਰਹੇ ਸੀ ਕਿ ਤੁਸੀਂ ਕਿਹਾ ਜੇ ਸਹੀ ਕਾਰਵਾਈ ਸਹੀ ਸਮੇਂ ਤੇ ਹੁੰਦੀ ਤਾਂ ਅਜਿਹੇ ਮੋੜ ਤੱਕ ਇਹ ਮਾਮਲਾ ਪਹੁੰਚਣਾ ਹੀ ਨਹੀਂ ਸੀ। ਦੇਖੋ, ਮਾਰਕੁੱਟ ਹੋਈ ਹੈ, ਤਫਤੀਸ਼ ਏਜੰਸੀਆਂ, ਐਸਆਈਟੀ ਦਾ ਗਠਨ ਪੰਜਾਬ ਦੇ ਡੀਜੀਪੀ ਦੀ ਹਦਾਇਤ ਤੇ ਕਰ ਦਿੱਤਾ ਗਿਆ। ਐਸਪੀਐਸ ਪਰਮਾਰ ਇਸ ਐਸਆਈਟੀ ਨੂੰ ਹੈੱਡ ਕਰ ਰਹੇ ਨੇ। ਕੁਝ ਦਿਨ ਦਾ ਸਮਾਂ, ਪਰ ਓਵਰਆਲ ਪਰਸੈਪਸ਼ਨ ਬੜੀ ਮਾੜੀ ਜਾ ਰਹੀ ਹੈ। ਦੇਖੋ, ਫੌਜ ਤੇ ਪੁਲਿਸ ਦਾ ਸਬੰਧ ਬੜਾ ਗੂੜ੍ਹਾ ਹੈ। ਸਾਬਕਾ ਫੌਜੀ ਅਫਸਰ ਵੀ ਪੁਲਿਸ ਦੇ ਵਿੱਚ ਅੱਜ ਸੇਵਾਵਾਂ ਕਰ ਰਹੇ ਨੇ।
ਬਿਲਕੁਲ, ਤੁਹਾਡੀ ਗੱਲ ਬਿਲਕੁਲ ਠੀਕ ਹੈ। ਸਾਡੇ ਮਹਿਕਮੇ ਦੇ ਵਿੱਚ ਜਿਹੜੇ ਸਾਬਕਾ ਫੌਜੀ ਹੈ, ਹਰ ਰੈਂਕ ਤੇ ਹੀ ਆਉਂਦੇ ਨੇ। ਸਾਡੇ ਮਹਿਕਮੇ ਦੇ ਵਿੱਚ ਫੌਜ ਵਾਸਤੇ ਸਪੈਸ਼ਲ ਤੌਰ ਤੇ ਜਿਹੜੇ ਸਾਬਕਾ ਫੌਜੀ ਹੁੰਦੇ ਆ, ਉਹਨਾਂ ਦਾ ਕੋਟਾ ਹੁੰਦਾ, ਯਾਨੀ ਕਿ ਕਾਂਸਟੇਬਲ ਵੀ ਫੌਜੀ ਜਿਹੜੇ ਹੈਗੇ ਭਰਤੀ ਹੁੰਦੇ ਆ, ਏਐਸਆਈ ਸਬ ਇੰਸਪੈਕਟਰ ਵੀ ਹੁੰਦੇ ਆ, ਈਵਨ ਇੰਸਪੈਕਟਰ ਵੀ ਹੁੰਦੇ ਆ, ਈਵਨ ਜਿਹੜੇ ਸ਼ਾਰਟ ਸਰਵਿਸ ਤੋਂ ਆਉਂਦੇ ਨੇ ਫੌਜ ਚੋਂ, ਉਹ ਵੀ ਹੈਗੇ ਨੇ। ਖਰੜਾ ਸਾਹਿਬ ਉਹ ਵੀ ਸ਼ਾਰਟ ਸਰਵਿਸ ਤੋਂ ਆਏ ਹੋਏ ਸੀਗੇ ਤੇ ਹੋਰ ਵੀ ਕਈ ਪੁਲਿਸ ਅਫਸਰ ਹੈਗੇ ਜਿਹੜੇ ਸ਼ਾਰਟ ਸਰਵਿਸ ਤੋਂ ਆਏ ਨੇ। ਆਪਣੇ ਹੈਗੇ ਨੇ ਰਾਜ ਬਚਨ ਸੰਧੂ, ਉਹ ਵੀ ਸ਼ਾਰਟ ਸਰਵਿਸ ਤੋਂ ਆਏ ਸੀਗੇ। ਠੀਕ ਹੈ, ਇਸ ਤਰ੍ਹਾਂ ਕਈ ਪੁਲਿਸ ਅਫਸਰ ਜਿਹੜੇ ਹੈਗੇ ਆ ਸਰਵਿਸ ਕਰਕੇ ਆਉਂਦੇ ਆ ਫੌਜ 'ਚ। ਇਹ ਇੱਕ ਘਟਨਾ ਨੂੰ ਤੂਲ ਹੀ ਇੰਨਾ ਦਿੱਤਾ ਗਿਆ, ਜਿਹੜਾ ਇਹ ਸੋਸ਼ਲ ਮੀਡੀਆ ਕਰਕੇ ਤੂਲ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਤੂਲ ਦਿੱਤਾ ਗਿਆ, ਇਸ ਇੰਨਾ ਲੰਬਾ ਚਲੇ ਗਿਆ। ਜਿਹੜੇ ਬੰਦੇ ਤੂਲ ਦੇ ਰਹੇ ਆ, ਉਹਨਾਂ ਵਾਸਤੇ ਤਾਂ ਬਹੁਤ ਮੰਦਭਾਗੀ ਗੱਲ ਹੈ ਵੀ ਤੁਸੀਂ ਪੁਲਿਸ ਵਰਸਸ ਫੌਜ ਬਣਾ ਰਹੇ ਹੋ ਤੇ ਜੀ ਜਿਵੇਂ ਕਹਿੰਦੇ ਆ ਵੀ ਪੂਰਾ ਜੀ ਖੋਲ ਕੇ ਇੱਕ ਦੂਜੇ ਨੂੰ ਗਾਲਾਂ ਕੱਢਣ ਲੱਗੇ ਹੋਏ ਨੇ। ਮੇਰੇ ਮਤਲਬ ਮੁਤਾਬਕ ਤਾਂ ਪੁਲਿਸ ਨੇ ਹਜੇ ਫੇਰ ਵੀ ਸੰਕੋਚ ਕੀਤਾ ਹੋਇਆ ਕਿ ਵੀ ਇੰਨਾ ਕੋਈ ਸੋਸ਼ਲ ਮੀਡੀਆ, ਸਾਬਕਾ ਫੌਜੀ ਹੈ, ਕੁਛ ਮੈਂ ਦੇਖੇ ਵੀ ਮੇਰੇ ਭਰਾ ਬਹੁਤ ਜ਼ੋਰ ਜ਼ੋਰ ਦੀ ਕਰਦੇ ਵੀ ਇਹਨਾਂ ਨੂੰ ਖੁੱਲੇ ਛੱਡ ਦਿਓ ਜੀ, ਸਾਨੂੰ ਫੜਾ ਦਿਓ ਜੀ, ਮਾਰ ਦਾਂਗੇ, ਕਰ ਦਾਂਗੇ। ਇਦਾਂ ਦੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਆਮ ਆਪਾਂ ਇੱਥੇ ਇਕੱਠੇ ਰਹਿੰਦੇ ਆ, ਸਾਰੇ ਇੱਕ ਸਮਾਜ ਦਾ ਹਿੱਸਾ ਹੈਗੇ ਆ, ਸਮਾਜ ਦੇ ਵਿੱਚ ਰਹਿਣਾ। ਜਿਹੜੇ ਬੰਦਿਆਂ ਤੋਂ ਜੋ ਵੀ ਗਲਤੀ ਹੋ ਗਈ ਹੈ, ਉਹਦੇ ਵਾਸਤੇ ਕਾਨੂੰਨ ਹੈਗਾ, ਕਾਨੂੰਨ ਆਪੇ ਉਸ ਹਿਸਾਬ ਨਾਲ ਸੁਣੂਗਾ, ਸਾਰਿਆਂ ਦੀ ਗੱਲ ਸੁਣੂਗਾ, ਦੋਨਾਂ ਧਿਰਾਂ ਦੀ ਸੁਣੂਗਾ। ਗੱਲ ਤਾਂ ਇਹ ਹੁੰਦੀ ਹੈ, ਜਦੋਂ ਦੋਨੇ ਧਿਰਾਂ ਆਹਮਣੇ ਸਾਹਮਣੇ ਬੈਠਦੀਆਂ, ਇੱਕ ਦੂਜੇ ਨੂੰ ਕ੍ਰਾਸ ਹੁੰਦਾ, ਫੇਰ ਆਪਾਂ ਨੂੰ ਸੱਚਾਈ ਪਤਾ ਲੱਗਦੀ ਹੈ। ਜਦੋਂ ਆਪਾਂ ਇੱਕ ਧਿਰ ਦੀ ਹੀ ਸੁਣੀ ਜਾਂਦੇ ਆ, ਇਹ ਸਾਡੇ ਸੋਸ਼ਲ ਮੀਡੀਆ ਤੇ ਇੱਕ ਧਿਰ ਦੀ ਗੱਲ ਸੁਣ ਸੁਣ ਕੇ ਇਦਾਂ ਦੀ ਪਰਸੈਪਸ਼ਨ ਬਣ ਜਾਂਦੀ ਹੈ ਕਿ ਵੀ ਬਸ ਆਹੀ ਇੱਕ ਗੱਲ ਹੈਗੀ ਹੈ। ਸਾਡੇ ਕੋਲ ਆਮ ਤੌਰ ਤੇ ਜਦੋਂ ਪੁਲਿਸ ਸਟੇਸ਼ਨ ਦੇ ਵਿੱਚ ਆਉਂਦੇ ਆ ਤੇ ਜਦੋਂ ਕੋਈ ਆਪਣੀ ਦਰਖਾਸਤ ਲੈ ਕੇ ਆਉਂਦਾ, ਜਿਹੜੇ ਹਿਸਾਬ ਨਾਲ ਉਹ ਸਾਨੂੰ ਆਪਣੀ ਦਰਖਾਸਤ ਦਿੰਦਾ, ਆਪਣਾ ਬਿਆਨ ਕਰਦਾ, ਤਾਂ ਉਸ ਵੇਲੇ ਤਾਂ ਸਾਨੂੰ ਵੀ ਐਂ ਲੱਗਦਾ ਯਾਰ ਬੜਾ ਧੱਕਾ ਹੋ ਗਿਆ। ਜਦੋਂ ਜਾ ਕੇ ਮੌਕਾ ਦੇਖਦੇ ਆ, ਮੌਕਾ ਦੇਖ ਕੇ ਸਾਰੀਆਂ ਗੱਲਾਂ ਸਾਹਮਣੇ ਆਉਂਦੀਆਂ, ਫਿਰ ਕਈ ਵਾਰੀ ਇਹ ਲੱਗਦਾ ਯਾਰ ਵੀ ਜਿਹੜਾ ਬੰਦਾ ਸਾਨੂੰ ਇਹ ਕਹਿ ਰਿਹਾ ਸੀ ਵੀ ਮੇਰੇ ਨਾਲ ਬਹੁਤ ਧੱਕਾ ਹੋ ਗਿਆ, ਤੇ ਉੱਥੇ ਮੌਕੇ ਤੇ ਜਾ ਕੇ ਪਤਾ ਲੱਗਦਾ ਵੀ ਯਾਰ ਸਾਰਾ ਧੱਕਾ ਕੀਤਾ ਹੀ ਇਹਨੇ ਸੀਗਾ।
ਵੀ ਧੱਕਾ ਕਰਕੇ ਆ ਪੁਲਿਸ ਕੋਲ ਪਹਿਲਾਂ ਆ ਗਿਆ ਤੇ ਬਾਅਦ ਵਿੱਚ ਜਾ ਕੇ ਕਿੰਨੇ ਇਦਾਂ ਦੇ ਕੇਸ ਹੈਗੇ ਜਿਹੜੇ ਪਲਟ ਜਾਂਦੇ ਆ ਜਦੋਂ ਤਫਤੀਸ਼ ਹੁੰਦੀ ਹੈ ਜਾਂ ਵੈਰੀਫਿਕੇਸ਼ਨ ਹੁੰਦੀ ਹੈ ਸਾਰੀ ਜਾ ਕੇ। ਇਸ ਤਰ੍ਹਾਂ ਇੱਕ ਤਰਫਾ ਜਦੋਂ ਆਪਾਂ ਸੁਣਦੇ ਆ ਨਾ, ਉਹ ਇਦਾਂ ਹੀ ਲੱਗਦਾ ਯਾਰ ਵੀ ਬਹੁਤ ਧੱਕਾ ਹੋ ਗਿਆ। ਲੇਕਿਨ ਇਹ ਦੋਨਾਂ ਧਿਰਾਂ ਦੀ ਜਦੋਂ ਗੱਲ ਸੁਣੀ ਜਾਊਗੀ, ਸਾਰਿਆਂ ਨਾਲੋਂ ਵਧੀਆ ਤਾਂ ਜਦੋਂ ਪੁਲਿਸ ਦਾ ਆਮ ਯਾਨੀ ਕਿ ਇਹ ਮੰਨਿਆ ਜਾਂਦਾ ਵੀ ਜਦੋਂ ਪੁਲਿਸ ਦੇ ਕਸਟਡੀ 'ਚ ਕੁਝ ਹੋ ਜਾਂਦਾ ਹੈ ਜਾਂ ਪੁਲਿਸ ਦੇ ਨਾਲ ਕੋਈ ਮਿਸਹੈਪਨਿੰਗ ਹੋ ਜਾਂਦੀ ਹੈ, ਉਹਦੇ ਵਿੱਚ ਸਾਰਿਆਂ ਨਾਲੋਂ ਵਧੀਆ ਹੁੰਦਾ ਜੁਡੀਸ਼ੀਅਲ ਇਨਕੁਆਇਰੀ ਹੋ ਜਾਂਦੀ ਹੈ। ਜੁਡੀਸ਼ੀਅਲ ਇਨਕੁਆਇਰੀ ਦਾ ਮਤਲਬ ਕੀ ਹੁੰਦਾ? ਇੱਕ ਮੈਜਿਸਟ੍ਰੇਟ ਦੀ ਹੋਈ ਇਨਕੁਆਇਰੀ ਹੋ ਜਾਂਦੀ ਸਿੱਧੀ, ਉਹਦੇ ਵਿੱਚ ਮੈਜਿਸਟ੍ਰੇਟ ਵੱਲੋਂ ਕੀਤਾ ਜਾਂ ਜਿਹੜਾ ਕਿ ਯਾਨੀ ਕਿ ਉਹਨਾਂ ਦੀ ਜਿਹੜੀ ਇਨਕੁਆਇਰੀ ਹੈਗੀ ਆ ਉਹਨੂੰ ਸੁਪਰੀਮ ਕੋਰਟ ਤੱਕ ਮੰਨਿਆ ਜਾਂਦਾ। ਉਹਦੇ ਵਿੱਚ ਬਿਲਕੁਲ ਇੱਕ ਨਿਰਪੱਖ ਹੋ ਜਾਂਦੀ ਹੈ, ਤੀਜੀ ਧਿਰ ਆ ਕੇ ਇਨਵੈਸਟੀਗੇਸ਼ਨ ਕਰਦੀ ਹੁੰਦੀ ਹੈ ਜਾਂ ਇਨਕੁਆਇਰੀ ਕਰਦੀ ਹੁੰਦੀ ਹੈ। ਨਾ ਉਹ ਪੁਲਿਸ ਦੀ ਪਾਰਟੀ ਦੀ ਹੁੰਦੀ ਹੈ, ਨਾ ਉਹ ਦੂਸਰੀ ਕੰਪਲੇਨਰ ਪਾਰਟੀ ਦੀ ਹੁੰਦੀ ਹੈ, ਕਿਉਂਕਿ ਜੁਡੀਸ਼ੀਅਲ ਮੈਜਿਸਟ੍ਰੇਟ ਨੇ ਆਪਣੀ ਨਿਰਪੱਖ ਇਨਕੁਆਇਰੀ ਕਰਨੀ ਹੁੰਦੀ ਹੈ। ਉਹਦੇ ਵਿੱਚ ਜੇ ਆਪਾਂ ਕਹੀ ਜਾਈਏ ਵੀ ਮੈਨੂੰ ਇਹਤੇ ਵਿਸ਼ਵਾਸ ਨਹੀਂ, ਉਹਤੇ ਵਿਸ਼ਵਾਸ ਨਹੀਂ, ਦੇਖੋ ਵਿਸ਼ਵਾਸ ਤਾਂ ਕਰਨਾ ਹੀ ਪੈਂਦਾ। ਜੇ ਆਪਾਂ ਵਿਸ਼ਵਾਸ ਨਹੀਂ ਕਰਾਂਗੇ ਹੋਰ ਆਪਾਂ ਕਿੱਥੋਂ ਲਿਆਵਾਂਗੇ? ਵਿਸ਼ਵਾਸ ਦੀ ਤਾਂ ਜ਼ਰੂਰ ਇਹ ਜੇ ਆਪਾਂ ਕਹੀ ਜਾਈਏ ਵੀ ਇਹਤੇ ਵੀ ਵਿਸ਼ਵਾਸ ਨਹੀਂ, ਉਹਤੇ ਵੀ ਵਿਸ਼ਵਾਸ ਨਹੀਂ, ਇਹ ਗੱਲਾਂ ਵੀ ਠੀਕ ਨਹੀਂ ਹੁੰਦੀਆਂ। ਤੇ ਉਹ ਉਸੇ ਕਰਕੇ ਹੈ ਵੀ ਜਿਹਤੇ ਵੀ ਹੈਗਾ ਭਰੋਸਾ ਰੱਖੋ। ਜੇ ਵਿਸ਼ਵਾਸ ਨਹੀਂ ਹੈ, ਜੇ ਤੁਹਾਨੂੰ ਲੱਗੂ ਤੁਹਾਡੇ ਨਾਲ ਧੱਕਾ ਹੋ ਗਿਆ, ਹੋਰ ਬਥੇਰੇ ਮਾਧਿਅਮ ਹੈਗੇ ਆ, ਹੋਰ ਉੱਪਰਲੀਆਂ ਅਦਾਲਤਾਂ ਹੈਗੀਆਂ, ਸਾਰਾ ਕੁਝ ਹੈਗਾ। ਪਹਿਲਾਂ ਹੀ ਆਪਾਂ ਟੀਸੀ ਵਾਲਾ ਬੇਰ ਤੋੜਨ ਨੂੰ ਜਾ ਰਹੇ ਹਾਂ, ਉਹ ਵੀ ਗਲਤ ਹੈ ਨਾ। ਇਸ ਕਰਕੇ ਪੇਸ਼ੈਂਸ ਰੱਖਣੀ ਚਾਹੀਦੀ ਹੈ ਔਰ ਆਪਣੀ ਥੋੜੀ ਬਹੁਤ ਜਾਣੀ ਕਿ ਜ਼ੁਬਾਨ ਵੀ ਕੰਟਰੋਲ 'ਚ ਚਾਹੀਦੀ ਹੈ। ਆਪਾਂ ਦੇਖਿਆ ਹੀ ਹੈ ਕਿੰਨਾ ਕੁਝ ਹੋ ਰਿਹਾ, ਕਿੰਨੇ ਲੋਕ ਫਿਰ ਗਲਤ ਮਲਤ ਕਮੈਂਟ ਵੀ ਕਰੀ ਜਾਂਦੇ ਆ। ਇਸ ਕਰਕੇ ਥੋੜਾ ਜਿਹਾ ਤਹੱਮਲ ਨਾਲ, ਸਬਰ ਨਾਲ ਚੱਲਣਾ ਚਾਹੀਦਾ। ਤੇ ਬਾਕੀ ਜੋ ਇਨਕੁਆਇਰੀ ਹੋਊਗੀ, ਪਰਮਾਰ ਸਾਹਿਬ ਬੜੇ ਵਧੀਆ ਸਾਡੇ ਪੁਲਿਸ ਅਫਸਰ ਨੇ, ਉਹ ਬਹੁਤ ਵਧੀਆ ਇਨਕੁਆਇਰੀ ਕਰਨਗੇ।
ਜੀ,
ਤਸੱਲੀ ਰੱਖਣੀ ਚਾਹੀਦੀ ਹੈ, ਮੇਨ ਤਾਂ ਇਹ ਆ।
ਤਜਿੰਦਰ ਜੀ, ਇੱਕ ਗੱਲ ਹਾਈ ਕੋਰਟ ਦੇ ਵਿੱਚ ਸੁਣਵਾਈ ਦੇ ਦੌਰਾਨ ਇਹ ਵੀ ਸਾਹਮਣੇ ਆਈ ਸੀ ਕਿ ਜਿਹੜੇ ਪੰਜਾਬ ਪੁਲਿਸ ਦੇ ਅਫਸਰ ਜ਼ਖਮੀ ਸੀ ਕਰਨਲ ਕੁੱਟਮਾਰ ਮਾਮਲੇ ਦੇ ਵਿੱਚ, ਉਹ ਵੀ ਹਸਪਤਾਲ ਦੇ ਵਿੱਚ ਜਾ ਕੇ ਲੰਬੇ ਪਏ ਕਿ ਭਾਈ ਸਾਡੇ ਵੀ ਸੱਟਾਂ ਲੱਗੀਆਂ ਨੇ। ਉਸ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਬੜਾ ਕਲੀਅਰ ਕੱਟ ਕਿਹਾ ਕਿ ਆਈਓ ਨੂੰ ਐਮਐਲਆਰ ਰਿਪੋਰਟਸ ਨਹੀਂ ਪਹੁੰਚਾਈਆਂ ਗਈਆਂ। ਜਿਹੜੇ ਜ਼ਖਮੀ ਪੁਲਿਸ ਮੁਲਾਜ਼ਮ ਸੀ ਕਿ ਉਹਨਾਂ ਦੀ ਕੰਪਲੇਂਟ ਤੇ ਕੋਈ ਕਾਰਵਾਈ ਹੋਈ ਜਾਂ ਨਹੀਂ ਹੋਈ, ਕਿ ਇਹ ਕ੍ਰੋਸ ਬਣਦਾ ਸੀ, ਕੀ ਸੀ। ਹਾਲਾਂਕਿ ਸੋਰਸਿਸ ਕਹਿੰਦੇ ਨੇ ਕਿ ਜ਼ਿੰਮਨੀਆਂ ਪੂਰੀਆਂ ਕਰ ਲਈਆਂ ਗਈਆਂ, ਆਨਲਾਈਨ ਸਭ ਕੁਝ, ਪੁਲਿਸ ਨੇ ਕਾਰਵਾਈ ਆਪਣੀ ਪੂਰੀ ਕੀਤੀ ਹੈ।
ਮੇਨ ਭਾਈ ਸਾਹਿਬ ਯਾਨੀ ਕਿ ਇਹਦੇ ਵਿੱਚ ਦੇਖੋ ਮਿਸ ਹੈਂਡਲਿੰਗ ਤਾਂ ਹੋਈ ਹੋਈ ਹੈ। ਮਿਸ ਹੈਂਡਲਿੰਗ ਹੋਣ ਕਰਕੇ ਪੁਲਿਸ ਦਾ ਜਾਣੀ ਕਿ ਜੋ ਪਹਿਲਾਂ ਮੈਂ ਉਹੀ ਕਹਿ ਰਿਹਾ ਵੀ ਸ਼ੁਰੂਆਤ ਵੇਲੇ ਸ਼ੁਰੂ 'ਚ ਹੀ ਜੋ ਫੈਕਟ ਸੀਗੇ, ਉਹਦੇ ਅਕੋਰਡਿੰਗਲੀ ਕਾਰਵਾਈ ਕਰਦੇ ਤਾਂ ਇਹ ਮੈਟਰ ਕੁਝ ਵੀ ਨਹੀਂ ਸੀਗਾ। ਨਾਲੇ ਦੋਨੇ ਧਿਰਾਂ ਖੁਸ਼ ਹੁੰਦੀਆਂ, ਦੋਨੇ ਧਿਰਾਂ ਸੈਟੀਸਫਾਈ ਹੁੰਦੀਆਂ। ਹੁਣ ਗੱਲ ਆ ਜਾਂਦੀ ਹੈ ਜਦੋਂ ਆਪਾਂ ਪੈਚਅਪ ਵਾਲੇ ਪਾਸੇ ਪੈ ਜਾਂਦੇ ਆ, ਪੈਚਅਪ ਕਰਾ ਦਿਓ ਜੀ, ਛੱਡੋ ਜੀ, ਆਪਾਂ ਨਿਬੇੜ ਲੈਂਦੇ ਆ ਜੀ। ਉਹ ਵਿੱਚ ਕੁਛ ਇਹੋ ਜਿਹੇ ਬੰਦੇ ਪੈ ਜਾਂਦੇ ਆ, ਉਹਦੇ ਵਿੱਚ ਡਿਲੇ ਵੀ ਹੋ ਜਾਂਦੀ ਆ। ਆਪਾਂ ਦੇਖਿਆ ਇਸ ਕੇਸ ਦੇ ਵਿੱਚ ਡਿਲੇ ਦਾ ਇਹੀ ਕਾਰਨ ਹੈ ਕਿ ਪੈਚਅਪ ਵਾਲੇ ਪਾਸੇ ਪਏ ਹੋਏ ਸੀਗੇ। ਪੈਚਅਪ ਅਖੀਰ ਨੂੰ ਹੋਇਆ, ਉਹ ਡਿਲੇ ਖੜੀ ਹੋ ਗਈ। ਡਿਲੇ ਦੇ ਵਿੱਚ ਯਾਨੀ ਕਿ ਫਿਰ ਜਿੱਦਾਂ ਜਿਉਂ-ਜਿਉਂ ਡਿਲੇ ਹੋਈ ਜਾਂਦੀ ਆ, ਤਿਉਂ-ਤਿਉਂ ਜਿਹੜੇ ਫੈਕਟਸ ਹੈਗੇ ਆ ਉਹ ਵੀ ਉਨੇ ਹੀ ਤਰੋੜੇ ਮਰੋੜੇ ਜਾਂਦੇ ਆ। ਉਹ ਉਹਨਾਂ ਫੈਕਟ ਦੇ ਵਿੱਚ ਹੋਰ ਤੇ ਹੋਰ ਹੀ ਗੱਲ ਬਣਾ ਦਿੱਤੀ ਜਾਂਦੀ ਆ। ਇਸ ਕਰਕੇ ਯਾਨੀ ਕਿ ਜਿਵੇਂ ਮੁਲਾਜ਼ਮ ਸੀਗੇ, ਜੇ ਮੁਲਾਜ਼ਮ ਜ਼ਖਮੀ ਸੀਗੀ ਤਾਂ ਉਹਨਾਂ ਦਾ ਵੀ ਦਾਖਲ ਹੋਣ ਦਾ ਟਾਈਮ ਹੋਊਗਾ ਉੱਥੇ ਹਸਪੀਟਲ ਦੇ ਵਿੱਚ। ਹਮੇਸ਼ਾ ਜਿਹੜਾ ਵੀ ਕੋਈ ਬੰਦਾ ਇੰਜਰਡ ਜਾਂਦਾ, ਕੁਝ ਵੀ ਜਾਂਦਾ, ਹਸਪੀਟਲ ਦੀ ਜਾਂਦਾ, ਉਹਦੇ ਵਿੱਚੋਂ ਟਾਈਮ ਬਕਾਇਦਾ ਟਾਈਮ ਪਾਇਆ ਹੁੰਦਾ ਡਾਕਟਰ ਵੱਲੋਂ, ਇੰਨੇ ਵੱਜ ਕੇ ਇੰਨੇ ਮਿੰਟ ਤੇ ਆਇਆ। ਉਹਦੀ ਤੁਰੰਤ ਪਹਿਲਾਂ ਇੰਸਪੈਕਸ਼ਨ ਹੁੰਦੀ ਹੈ, ਨਾਲ ਦੀ ਨਾਲ MLR ਕੱਟ ਹੁੰਦੀ ਆ।
ਬਿਲਕੁਲ ਪੈਂਦਾ।
MLR ਜੇ ਕਰਨਲ ਸਾਹਿਬ ਦੀ MLR ਥਾਣੇ ਗਈਆਂ ਹੋਈਆਂ ਤਾਂ ਉਹਨਾਂ ਦੀਆਂ ਕਿਉਂ ਨਹੀਂ ਗਈਆਂ ਹੋਣਗੀਆਂ? ਬਿਲਕੁਲ ਗਈਆਂ ਹੋਣਗੀਆਂ। ਇਹ ਤਾਂ ਨਹੀਂ ਹੋ ਸਕਦਾ ਕਿ ਵੀ ਉਹਨਾਂ ਦੀਆਂ ਨਹੀਂ ਗਈਆਂ ਹੋਣਗੀਆਂ। ਮੇਨ ਤਾਂ ਇਹ ਹੈਗਾ ਮਿਸਹੈਂਡਲਿੰਗ ਹੋਈ ਹੋਈ ਹੈ ਕੇਸ ਦੀ ਸ਼ੁਰੂਆਤ ਦੇ ਵਿੱਚ। ਔਰ ਇਹਦੇ ਵਿੱਚ ਯਾਨੀ ਕਿ ਉਹ ਮਿਸਹੈਂਡਲਿੰਗ ਹੋਣ ਕਰਕੇ ਟਾਈਮ ਮਿਲ ਗਿਆ, ਪੈਚਅਪ ਦਾ ਟਾਈਮ ਸੀਗਾ, ਉਹ ਟਾਈਮ ਨੇ ਇੰਨੀ ਤੂਲ ਦੇਤੀ ਇੱਕ ਤਰਫਾ ਹੀ, ਫਿਰ ਸਾਰੀ ਸੋਸ਼ਲ ਮੀਡੀਆ ਤੇ ਇੱਕ ਤਰਫਾ ਕਾਰਵਾਈ ਚੱਲਦੀ ਰਹੀ ਤੇ ਲੋਕ ਆਪਣੀ ਆਪਣੀ ਜੱਜਮੈਂਟ ਬਣਾਉਣ ਲੱਗ ਗਏ। ਇਹ ਚੱਕਰ ਪਿਆ ਹੋਇਆ ਜੀ।
ਬਿਲਕੁਲ, ਮੈਂ ਨਾ ਤਜਿੰਦਰ ਜੀ FIR ਨੂੰ ਰੀਡ ਆਊਟ ਕਰ ਰਿਹਾ ਸੀ। ਜਿਹੜੀ ਸੈਕੰਡ FIR ਦਰਜ ਹੋਈ, ਉਹਦੇ ਵਿੱਚ ਬੜਾ ਕਲੀਅਰ ਕੱਟ ਸ਼ਬਦਾਂ 'ਚ ਲਿਖਿਆ ਹੋਇਆ ਹੈ ਕਿ ਕਰਨਲ ਬਾਠ ਆਬਜ਼ਰਵੇਸ਼ਨ 'ਚ ਰੱਖੇ ਗਏ, ਮਾਮਲਾ ਸ਼ੱਕੀ ਲੱਗਦਾ ਹੈ। ਪੰਜਾਬ ਪੁਲਿਸ ਦੇ IO ਨੂੰ ਇਹ ਗੱਲ ਲੱਗ ਰਹੀ ਸੀ ਕਿ ਮਾਮਲਾ ਸ਼ੱਕੀ ਲੱਗ ਰਿਹਾ ਹੈ। ਕੀ ਕਿਹੜੇ ਐਂਗਲ ਤੇ ਪੁਲਿਸ ਗੱਲਬਾਤ ਕਰਨਾ ਚਾਹੁੰਦੀ ਸੀ, ਐਵੀਡੈਂਸ ਕੀ ਕਹਿੰਦੇ ਨੇ, ਕਿੰਨੀਆਂ ਸੱਟਾਂ ਲੱਗੀਆਂ, ਫਿਲਹਾਲ ਉਹ ਸਾਹਮਣੇ ਨਹੀਂ ਰਿਪੋਰਟ ਆ ਸਕੀ। ਇਹ ਗੱਲ ਤੇ ਜ਼ਰੂਰ ਚਰਚਾ ਹੋ ਰਹੀ ਹੈ ਕਿ ਪੁਲਿਸ ਮੁਲਾਜ਼ਮ ਬੜੇ ਜ਼ਖਮੀ ਨੇ।
ਇਹ ਨਾ ਇਸ ਤਰ੍ਹਾਂ ਹੁੰਦਾ, ਪੁਲਿਸ ਦੇ ਵਿੱਚ 24/4 ਇੱਕ ਪੁਲਿਸ ਰੂਲ ਹੁੰਦਾ ਸੀਗਾ। ਉਹਦੇ ਵਿੱਚ ਯਾਨੀ ਕਿ ਕਈ ਵਾਰੀ ਹੁੰਦਾ ਕਿ ਵੀ ਕੁਝ ਵੀ ਮਾਮਲਾ ਜਦੋਂ ਔਨ ਗਰਾਊਂਡ ਕੁਝ ਕੁ ਗੱਲਾਂ ਫੈਕਟ ਆਲੇ ਦੁਆਲੇ ਉਹ ਪਤਾ ਹੁੰਦੇ ਹੁੰਦੇ ਆ, ਉਹਦੇ ਵਿੱਚ ਜਿਹੜਾ ਬੰਦਾ ਵੀ ਕੋਈ ਕਾਰਵਾਈ ਲਿਖਾਉਂਦਾ ਜਾਂ ਆਪਣਾ ਬਿਆਨ ਲਿਖਾਉਂਦਾ, ਉਹਦੇ ਵਿੱਚ ਲੱਗਦਾ ਵੀ ਯਾਰ ਇਹ ਗਲਤ ਹੈ। ਵੈਸੇ ਅੱਜ ਕੱਲ੍ਹ ਤਾਂ ਇਹ ਪ੍ਰੈਕਟਿਸ ਰਹਿ ਨਹੀਂ ਗਈ, ਮਾਮਲਾ ਸ਼ੱਕੀ ਵਾਲਾ ਤਾਂ ਹੈ ਨਹੀਂ ਅੱਜ ਕੱਲ੍ਹ ਤਾਂ ਜਦੇ FIR ਹੋ ਜਾਂਦੀ ਹੈ। ਉਹਦੇ ਵਿੱਚ ਰਪਟ ਲਿਖਦੇ ਹੁੰਦੇ ਆ ਵੀ ਸ਼ੱਕੀ ਜਾਪਦਾ, ਆਬਜ਼ਰਵੇਸ਼ਨ ਹੈਗੀ ਆ, ਉਹਦੇ ਵਿੱਚ ਹੈਗਾ ਵੀ ਇਨੀਸ਼ੀਅਲ ਇਨਕੁਆਇਰੀ ਕੋਈ ਹੋਰ ਕਰ ਲਈ ਜਾਵੇ, ਹੋਰ ਫੈਕਟ ਸਾਹਮਣੇ ਆ ਜਾਣ, ਉਸ ਤੋਂ ਬਾਅਦ ਆਪਾਂ ਅੱਗੇ ਕਾਰਵਾਈ ਸ਼ੁਰੂ ਕਰ ਲਾਂਗੇ। ਮੇਨ ਤਾਂ ਇਹ ਆ ਵੀ ਪੁਲਿਸ ਨੇ ਇਹ ਟੈਕਟ ਵੀ ਆਪਣਾ ਟਾਈਮ ਬਾਏ ਕਰਨ ਲਈ ਕੀਤਾ ਹੋਇਆ ਸੀਗਾ, ਅਦਰਵਾਈਜ਼ ਮਿਸਹੈਂਡਲਿੰਗ ਹੀ ਹੋਈ ਹੋਈ ਹੈ ਇਹਦੇ ਵਿੱਚ, ਜਿਹੜਾ ਕਿ ਐਡਾ ਵੱਡਾ ਤੂਲ ਫੜ ਗਿਆ।
ਹੂੰ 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 ਪਰ ਪਰਸੈਪਸ਼ਨ ਬਹੁਤ ਮਾੜੀ ਹੈ ਤੇਜਿੰਦਰ ਜੀ, ਮੈਂ ਸੁਣ ਰਿਹਾ ਸੀ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਅਤੇ ਸੀਨੀਅਰ ਫੌਜ ਦੇ ਅਫਸਰ।
ਪਰਸੈਪਸ਼ਨ ਤਾਂ ਨੈਚੁਰਲ ਹੈ ਜੀ, ਨੈਚੁਰਲ ਹੈ। ਸੋਸ਼ਲ ਮੀਡੀਆ ਹੈਗਾ, ਦੇਖੋ ਜੀ ਸੋਸ਼ਲ ਮੀਡੀਆ ਤੇ ਜਿਹੜਾ ਬੰਦਾ,
ਹਾਂ, ਦੇਖੋ ਪੰਜਾਬ ਇੱਕ ਬਾਰਡਰ ਸਟੇਟ ਹੈ। ਹਾਂ,
ਬਿਲਕੁਲ ਬਿਲਕੁਲ ਬਾਰਡਰ ਸਟੇਟ ਹੈਗੀ ਹੈ ਜੀ। ਤੁਸੀਂ ਇਹ ਦੇਖੋ ਲੋਕਾਂ ਦੇ ਕਿੰਨੇ ਕਮੈਂਟਸ ਆ ਰਹੇ ਆ, ਕਿੰਨੀਆਂ ਵੀਡੀਓਜ਼ ਆ ਗਈਆਂ, ਕਿੰਨੇ ਅੱਗੇ ਅੱਗੇ ਕਹਿ ਰਹੇ ਆ, ਇਦਾਂ ਲੱਗਦਾ ਵੀ ਯਾਰ ਸਾਰਾ ਪੰਜਾਬ ਪੁਲਿਸ ਪਤਾ ਨਹੀਂ ਏਦਾਂ ਹੀ ਧੱਕਾ ਕਰਦੀ ਹੈ।
ਹੂੰ ਹੂੰ ਹੂੰ
ਇਦਾਂ ਇਹ ਯਾਨੀ ਕਿ ਲੋਕਾਂ ਦੇ ਵਿੱਚ ਤਾਂ ਉਹ ਗੱਲ ਧਾਰਨਾ ਬਣ ਜਾਂਦੀ ਹੈ ਨਾ। ਹੁਣ ਆਪਾਂ ਅੱਤਵਾਦ ਵੇਲੇ ਦੇਖ ਲਓ, ਅੱਤਵਾਦ ਵੇਲੇ ਆਪਾਂ, ਤੁਸੀਂ ਵੀ ਇੱਥੇ ਸੀ, ਆਪਾਂ ਵੀ ਇੱਥੇ ਸੀਗੇ।
ਹੂੰ ਹੂੰ ਹੂੰ
ਅੱਤਵਾਦ ਦੇ ਟਾਈਮ ਦੇ ਵਿੱਚ ਜਿਹੜੇ ਬਾਹਰਲੇ ਇੰਡੀਆ ਦੇ ਜਾਂ ਬਾਹਰਲੇ ਦੇਸ਼ਾਂ ਵਾਲੇ ਉੱਥੇ ਆਉਂਦਾ, ਉਹ ਪੰਜਾਬ ਦੇ ਵਿੱਚ ਪਤਾ ਨਹੀਂ ਕੀ ਅੱਗ ਵਰ ਰਹੀ ਆ, ਬਾਹਰ ਵਾਲੇ ਆਉਣ ਤੋਂ ਡਰਦੇ ਆ।
ਜੀ
ਇੱਥੇ ਆਪਾਂ ਦੇਖਦੇ ਸੀ ਵੀ ਜਿੱਦਾਂ ਕਿ ਸੀਗਾ ਸਾਰਿਆਂ ਦੇ ਸਾਹਮਣੇ ਸੀਗਾ, ਲੋਕ ਰਹਿੰਦੇ ਹੀ ਸੀਗੇ, ਉਹ ਬਾਹਰਲੇ ਬੰਦੇ ਨੂੰ ਐਂ ਹੋਣ ਲੱਗ ਜਾਂਦਾ ਵੀ ਪਤਾ ਨਹੀਂ ਕਿੱਡਾ ਕੁ ਧੱਕਾ ਹੋ ਗਿਆ ਹੈਗਾ। ਜਦ ਕਿ ਜਦੋਂ ਆਪਾਂ ਔਨ ਗਰਾਊਂਡ ਜਾਂਦੇ ਆ ਉਦੋਂ ਸਾਰੀਆਂ ਗੱਲਾਂ ਪਤਾ ਲੱਗਦੀਆਂ। ਜਦੋਂ ਤੁਸੀਂ ਦੋਨਾਂ ਧਿਰਾਂ ਦੀਆਂ ਗੱਲਾਂ ਸੁਣਾਂਗੇ ਨਾ, ਆਪਾਂ ਆ ਹੀ ਜਾਣਾ, ਹੋਰ ਨਹੀਂ ਦੋ ਦਿਨ ਚਾਰ ਦਿਨਾਂ ਨੂੰ ਇਹ ਸਾਰੀ ਇਨਵੈਸਟੀਗੇਸ਼ਨ ਇਨਕੁਆਇਰੀ ਹੋ ਹੀ ਜਾਣੀ ਹੈ।
ਜੀ ਹੂੰ ਹੂੰ
ਜਦੋਂ ਉਹ ਗੱਲਾਂ ਜੋ ਟਰੁੱਥ ਸਾਹਮਣੇ ਆਊਗਾ ਉਦੋਂ ਆਪਾਂ ਨੂੰ ਐ ਲੱਗਣਾ ਯਾਰ ਅੱਛਾ ਸੱਚਾਈ ਆਹ ਸੀਗੀ।
ਜੀ
ਇਹ ਚੀਜ਼ਾਂ ਯਾਨੀ ਕਿ ਆਪਾਂ ਨੂੰ ਬਾਅਦ ਚ ਦੋਨਾਂ ਧਿਰਾਂ ਨੂੰ ਸੁਣ ਕੇ ਹੀ ਪਤਾ ਲੱਗੂਗਾ।
ਹੂੰ ਹੂੰ ਤੇ ਇੱਕ ਹੋਰ ਚੀਜ਼ ਹੈ ਕਿ ਪੰਜਾਬ ਦੀ ਪੁਲਿਸ, ਹਾਲਾਂਕਿ ਸਰਕਾਰ ਪੰਜਾਬ ਦੀ CBI ਨੂੰ ਇਹ ਜਾਂਚ ਦੇ ਸਕਦੀ ਹੈ, ਪਰ ਦੋ ਦੋ ਸੀਨੀਅਰ ਅਫਸਰ ਜੇ ਜਾਂਚ ਪੜਤਾਲ ਕਰ ਰਹੇ ਹੋਣ, ਤੇਜਿੰਦਰ ਜੀ, ਮੁੱਖ ਮੰਤਰੀ ਪੰਜਾਬ ਕੋਲ ਮਿਲਣ ਦਾ ਸਮਾਂ 31 ਤਰੀਕ ਦਾ ਮੁਕਰਰ ਹੋ ਗਿਆ ਹੋਵੇ, ਤਾਂ ਹਾਈ ਕੋਰਟ ਦੇ ਵਿੱਚ ਅਪਰੋਚ ਕਰਨਾ ਕਿੰਨਾ ਕੁ ਵਾਜਬ ਲੱਗਦਾ ਹੈ? ਕਿਉਂਕਿ ਸਿੱਧੇ ਤੌਰ ਤੇ ਏਜੰਸੀਜ਼ ਤਾਂ ਕੰਮ ਕਰ ਰਹੀਆਂ ਨੇ। ਠੀਕ ਹੈ ਕਿ ਤੁਹਾਡੀ ਗੱਲ ਵੀ ਐਗਜ਼ੈਕਟਲੀ ਸਹੀ ਸੀ ਕਿ ਨਹੀਂ ਤੁਹਾਨੂੰ ਭਰੋਸਾ, ਤੁਸੀਂ ਨੈਕਸਟ ਸ਼ਿਫਟ ਕਰ ਰਹੇ ਹੋ।
ਬਿਲਕੁਲ, ਦੇਖੋ CBI ਵਾਸਤੇ ਇੱਕ ਇਹ ਝਗੜਾ ਜਿਹਨੂੰ ਆਪਾਂ ਨਾ, ਜੇ ਤੁਸੀਂ ਸੱਚ ਮੰਨੋਗੇ ਤਾਂ ਇਹ ਇੱਕ ਬੇਲੇਬਲ ਅਫੈਂਸ ਵਾਲਾ ਝਗੜਾ ਸੀਗਾ। ਜੇ 160 ਵੀ ਹੈਗਾ, ਦੋਨੇ ਧਿਰਾਂ ਗੁੱਲ ਕਪਾੜਾ, ਜਿਹਨੂੰ ਆਪਾਂ ਪੰਜਾਬੀ 'ਚ ਵਰਡ ਹੈਗਾ ਗੁੱਲ ਕਪਾੜਾ ਕਰ ਰਹੇ ਜੀ, ਉੱਥੇ ਸੜਕ ਤੇ ਦੋ ਧਿਰਾਂ ਆਪਸ 'ਚ ਲੜ ਰਹੀਆਂ, ਜਿਹਦੇ ਨਾਲ ਕਿ ਆਮ ਪਬਲਿਕ ਨੂੰ ਖਤਰਾ ਪੈਦਾ ਹੋ ਗਿਆ।
ਹੂੰ ਜੀ
ਇਹ ਸੈਕਸ਼ਨ ਲੱਗਦੀ ਹੁੰਦੀ ਹੈ ਵੀ ਦੋ ਧਿਰਾਂ ਪਬਲਿਕ ਪਲੇਸ ਤੇ ਆਪਸ 'ਚ ਲੜ ਰਹੀਆਂ ਜੀ, ਜਿਹਦੇ ਨਾਲ ਆਮ ਲਾਗੇ ਵਾਲਿਆਂ ਨੂੰ ਵੀ ਖਤਰਾ ਪੈਦਾ ਹੋ ਗਿਆ ਵੀ ਏਦਾਂ ਉਹ ਇੱਕ ਦੂਜੇ ਨਾਲ ਕਰ ਰਹੇ ਨੇ।
ਹੂੰ
ਉਹ ਇੱਕ ਦੋਨਾਂ ਤੀਜਾ ਬੰਦਾ ਪਰਚਾ ਦਰਜ ਕਰਾ ਦਿੰਦਾ ਵੀ ਉੱਥੇ ਦੋ ਧਿਰਾਂ ਆਪਸ 'ਚ ਲੜੀ ਜਾਂਦੀਆਂ, ਮੁੱਕ ਹੋ ਰਹੇ ਨੇ। ਉਹ ਹੈਗਾ ਤੀਸਰੇ ਬੰਦੇ ਵੱਲੋਂ ਪਰਚਾ ਦਰਜ ਹੋ ਜਾਂਦਾ ਜਾਂ ਪੁਲਿਸ ਅਫਸਰ ਵੱਲੋਂ ਹੋ ਜਾਂਦਾ ਜਿਹੜਾ ਉੱਥੇ ਮੌਕੇ ਤੇ ਪੈਟਰੋਲਿੰਗ ਕਰ ਰਿਹਾ ਹੁੰਦਾ, ਉਹਦੇ ਵੱਲੋਂ ਕੇਸ ਰਜਿਸਟਰ ਹੋ ਜਾਂਦਾ ਹੁੰਦਾ।
ਹੂੰ ਜੀ
ਇਹ ਜੇ ਇਦਾਂ ਦੇ ਕੇਸ CBI ਲੈਣ ਲੱਗ ਗਈ ਤਾਂ ਫਿਰ ਜਿਹੜੇ ਬੜੇ ਇੰਪੋਰਟੈਂਟ ਕੇਸ ਹੈਗੇ ਆ ਉਹ ਉਹਨਾਂ ਬਾਰੇ ਕੀ ਹੋਊਗਾ? ਇੰਨੀਆਂ ਛੋਟੀਆਂ ਛੋਟੀਆਂ ਗੱਲਾਂ ਵਾਸਤੇ ਮੈਂ ਨਹੀਂ ਸਮਝਦਾ ਵੀ CBI ਨੂੰ ਕੋਈ ਇਹ ਜਾਣ ਵਾਲੀ ਗੱਲ ਹੈਗੀ ਆ। ਤੇ ਠੀਕ ਹੈ, ਇਮੋਸ਼ਨਲ ਹੋ ਕੇ ਆਪਾਂ ਨੂੰ ਲੱਗਦਾ ਕਿ ਵੀ ਹਾਂਜੀ ਸਾਡਾ ਕੇਸ CBI ਨੂੰ ਜਾਵੇ, ਜਦ ਕਿ ਕਿੱਡੇ ਕਿੱਡੇ ਹੀਨੀਅਸ ਕੇਸ ਹੁੰਦੇ ਆ ਜਿਹੜੇ ਉਹ ਵੀ ਨਹੀਂ ਕਈ ਵਾਰੀ ਜਾਂਦੇ।
ਹੂੰ
ਇਸ ਕਰਕੇ ਵੀ ਛੋਟੀ ਛੋਟੀ ਇਦਾਂ ਕਰਕੇ ਇਮੋਸ਼ਨ ਦੇ ਨਾਲ ਨਹੀਂ ਡਿਸੀਜਨ ਜਾਂਦੇ ਹੁੰਦੇ, ਫੈਕਟ ਦੇ ਆਧਾਰ ਤੇ ਡਿਸੀਜਨ ਹੁੰਦੇ ਹੁੰਦੇ ਆ ਕੋਰਟਾਂ ਵੱਲੋਂ।
ਜੀ ਬਿਲਕੁਲ ਬਿਲਕੁਲ, ਬਹੁਤ ਵੱਡੇ ਫੈਕਟ ਦੇ ਆਧਾਰ ਤੇ ਡਿਸੀਜਨ ਹੁੰਦੇ ਆ। ਬਹੁਤ ਸ਼ੁਕਰੀਆ ਤਜਿੰਦਰ ਜੀ। ਤਾਂ ਕਰਨਲ ਬਾਠ ਦੇ ਪਰਿਵਾਰ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਪੁਲਿਸ ਅਫਸਰਾਂ ਦੇ ਵਕੀਲਾਂ ਨਾਲ ਵੀ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਉਹ ਆਪਣਾ ਪੱਖ ਰੱਖ ਸਕਣ, ਪਰ ਉਹ ਅੱਜ ਦੀ ਚਰਚਾ ਦੇ ਵਿੱਚ ਸ਼ਾਮਲ ਨਹੀਂ ਹੋਏ। ਤਾਂ ਇੱਕ ਛੋਟੇ ਜਿਹੇ ਸਾਨੂੰ ਬ੍ਰੇਕ ਲਈ ਰੁਕਣਾ ਪੈਣਾ ਹੈ। ਕੁਝ ਮਿੰਟ ਬਾਅਦ ਬਜਟ ਤੇ ਅਸੀਂ ਚਰਚਾ ਕਰਨ ਜਾ ਰਹੇ ਹਾਂ।